302 ਦਾ ਪਰਚਾ ਬਣਦਾ, ਉਸ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ। ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਜ਼ਾਹਰ ਹੋ ਚੁੱਕੀਆਂ ਨੇ ਗੱਲਾਂ। ਅੱਜ ਹਰਿਆਣਾ ਸਰਕਾਰ ਨੇ ਬਿਆਨ ਦਿੱਤਾ। ਹਰਿਆਣਾ ਸਰਕਾਰ ਕਹਿੰਦੀ ਹੈ ਵੀ ਇਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ, ਤੇ ਸਾਡਾ ਮੁੱਖ ਮੰਤਰੀ, ਸਾਡੀ ਸਰਕਾਰ ਬਿਆਨ ਦਿੰਦੀ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਤਿੰਨ ਤਿੰਨ ਦਿਨ ਪੜਤਾਲ ਤੇ ਲੱਗਣ, ਤੇ ਜਦੋਂ ਕਿਸੇ ਆਮ ਬੰਦੇ ਦੀ ਜ਼ੁਬਾਨ ਬੰਦ ਕਰਨੀ ਹੈ, ਇੱਕ ਮਿੰਟ ਲਾਉਂਦੇ ਆ ਚੈਨੀ ਚੋਰੀ ਦਾ ਪਰਚਾ ਪਾਉਣ ਲਈ, ਫਿਰੌਤੀਆਂ ਦੇ ਪਰਚੇ ਪਾਉਣ ਲਈ, ਤੇ ਫੋਰਸਾਂ ਮੰਗਾ ਕੇ ਸੈਂਟਰ ਤੋਂ NSA ਲਾਉਣੀ ਆ, ਚੱਕ ਚੱਕ ਕੇ ਨੌਜਵਾਨ ਨੂੰ ਡਿਬਰੂਗੜ੍ਹ ਸੁੱਟਣਾ, ਉਦੋਂ ਕਿਹੜੀਆਂ ਪੜਤਾਲਾਂ ਕਰਦੇ, ਉਦੋਂ ਕਿਹੜੀਆਂ ਜਾਂਚਾਂ ਕਰਦੇ ਆ? ਜੇ ਅਸੀਂ ਆਹੀ ਕੁਝ ਕਰਨਾ ਹੈ ਵੀ ਸਾਡਾ ਕੋਈ ਨੌਜਵਾਨ ਮਰ ਗਿਆ ਜੀ, ਲੈ ਲਓ ਕਰੋੜ ਰੁਪਈਆ, ਲੈ ਲਓ ਨੌਕਰੀ, ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ। ਸੋ ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਭੀਖ ਨਹੀਂ ਚਾਹੀਦੀ। ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਚਾਹੀਦੀ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ, ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ, ਉਹਨੂੰ ਪੈਸੇ ਦੇ ਦਿਓ ਜੀ, ਬਰਾ ਦਿਓ, ਨਹੀਂ। ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਮੁੰਡਾ ਮਾਰਿਆ, ਸ਼ਰੇਆਮ ਗੋਲੀ ਨਾਲ ਮਾਰਿਆ, ਇੱਧਰ ਆ ਕੇ ਮਾਰਿਆ। ਹੁਣ ਇਹ ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ, ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ, ਵੱਢੇ ਆ ਕੁਹਾੜੀਆਂ ਨਾਲ, ਇੱਧਰੋਂ ਮੁੰਡੇ ਚੱਕ ਕੇ ਲੱਗੇ ਆ ਜਿਨ੍ਹਾਂ ਦੇ ਚੱਡੇ ਪਾੜ ਤੇ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ ਮੁੰਡਾ ਰੋਹਤਕ PGI ਚ ਪਿਆ, ਜਬਾੜੇ ਤੋੜਤੇ, ਨੱਕ ਤੋੜਤਾ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਚੱਕ ਕੇ ਉਹਨਾਂ ਨੇ ਉਧਰ ਲਗਾਏ ਆ, ਤੇ ਹੁਣ ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ PGI ਤੋਂ। 307 ਦਾ ਪਰਚਾ ਵੀ ਉੱਤੇ ਪਾਤਾ। ਉਹ ਸਾਡੇ ਨੂੰ ਚੱਕ ਚੱਕ ਕੇ ਲਿਜਾ ਰਹੇ ਆ, ਉਧਰ ਕੁੱਟਮਾਰ ਕਰ ਰਹੇ ਆ, ਪਰਚੇ ਵੀ ਦੇ ਰਹੇ ਆ, ਤੇ ਇੱਧਰ ਪੰਜਾਬ ਸਰਕਾਰ ਕਹਿ ਰਹੀ ਅਸੀਂ ਪੜਤਾਲ ਕਰਾਂਗੇ। ਉੱਤੋਂ ਕਹਿ ਰਹੇ ਅਸੀਂ ਪੰਜਾਬ ਨਾਲ ਆ, ਅਸੀਂ ਲੋਕਾਂ ਨਾਲ ਆ, ਅਸੀਂ ਤਾਂ ਜੀ ਡਾਕਟਰਾਂ ਨੂੰ ਰੱਖਿਆ ਹੋਇਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ। ਉੱਪਰੋਂ ਡਰਾਮੇ ਹੋਰ ਹੈ, ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਹੈ।
ਹੁਣ ਉੱਥੇ ਅੱਗੇ ਲੰਘੋਗੇ, ਉੱਥੇ ਬੈਠੋਗੇ ਜਾਂ ਵਾਪਸ ਮੁੜੋਗੇ?
ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ 13 ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਹੈ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ। ਜਦੋਂ ਅਸੀਂ ਵੱਧ ਕੇ ਗੱਲ ਕਰਦੇ ਹਾਂ, ਅਸੀਂ ਆਸੇ-ਪਾਸੇ ਗੱਲ ਕਰਦੇ ਹਾਂ ਨਾ, ਨੁਕਸਾਨ ਅਸੀਂ ਆਪਣਾ ਵੀ ਕਰਾਉਂਦੇ ਹਾਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਹਾਂ। ਨਿਰਾਸ਼ਤਾ ਨਹੀਂ ਆਉਣੀ ਚਾਹੀਦੀ। ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ, ਨਿਰਾਸ਼ਤਾ ਵਾਲੀ ਗੱਲ, ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਹੈ, ਢਿੱਲੀ ਗੱਲ ਨਹੀਂ ਕਰਨੀ ਚਾਹੀਦੀ। ਉਹ ਮੋਰਚੇ ਨੂੰ ਕੱਖ ਨਹੀਂ ਹੋਇਆ ਬਥੇਰੇ ਇੱਥੋਂ। ਹੁਣ ਲਗਾਤਾਰ ਇਹ ਗੱਲ ਦੇ ਉੱਤੇ ਜ਼ੋਰ ਲੱਗਿਆ ਜਿਹੜਾ ਗੋਦੀ ਮੀਡੀਆ ਜਾਂ ਵਿਕਾਊ ਮੀਡੀਆ, ਮੋਰਚੇ 'ਚ ਤਾਂ ਕੁਝ ਰਿਹਾ ਨਹੀਂ ਜੀ, ਨਿਰਾਸ਼ਤਾ ਫੈਲ ਗਈ, ਲੋਕ ਘਰ ਨੂੰ ਆਉਣੇ ਸ਼ੁਰੂ ਹੋ ਗਏ। ਤੁਸੀਂ ਜਾ ਕੇ ਦੇਖਿਓ ਕਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਵੇਂ ਉੱਥੇ ਸੰਗਤ ਪਹੁੰਚੀ ਹੋਈ ਤੇ ਕਿਵੇਂ ਹੋਰ ਪਹੁੰਚ ਰਹੀ ਆ। ਸੋ ਮੈਂ ਇੱਕ ਗੱਲ ਕਹਿਣਾ, ਉੱਥੇ ਕੀ ਡੱਲੇਵਾਲ ਦੀ ਲੜਾਈ ਆ ਜਾਂ ਉੱਥੇ ਪੰਧੇਰ ਦੀ ਲੜਾਈ ਆ ਜਾਂ ਸੁਰਜੀਤ ਫੂਲ ਦੀ ਲੜਾਈ ਆ ਜਾਂ ਕਿਸੇ ਜਸਵਿੰਦਰ ਲੌਂਗੋਵਾਲ ਦੀ ਲੜਾਈ ਆ ਜਾਂ ਕਿਸੇ ਹੋਰ ਕਿਸਾਨ ਆਗੂ ਦੇ ਨਿੱਜ ਦੀ ਲੜਾਈ ਆ? ਲੜਾਈ ਤਾਂ ਤੁਹਾਡੀ ਹੋਂਦ ਦੀ ਆ ਯਾਰ। ਸਟੇਟ ਤੁਹਾਡੇ ਉੱਤੇ ਜ਼ਬਰ ਵੀ ਢਾਹ ਰਹੀ ਆ, ਨਵੇਂ ਨਵੇਂ ਕਾਨੂੰਨ ਵੀ ਲਾਗੂ ਕਰ ਰਹੀ ਆ। ਹਰਿਆਣਾ ਸਰਕਾਰ ਨੇ ਐਲਾਨ ਕਰਤਾ ਵੀ NSA ਲਾਵਾਂਗੇ, ਫਿਰ ਜਦੋਂ ਵਿਰੋਧ ਹੋਇਆ ਫਿਰ ਪਿੱਛੇ ਹਟ ਗਏ। ਇਹ NSA ਵੀ ਲਾਉਣਗੇ, UAPA ਵੀ ਲਾਉਣਗੇ। ਸੋ ਤੁਹਾਡੇ ਲਈ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਜਵਾਕਾਂ ਲਈ ਬਈ ਉਹ ਸੰਘਰਸ਼ ਲੜਿਆ ਜਾ ਰਿਹਾ ਆ ਵੀ ਇੱਥੇ।